ਆਪਣਾ ਇਹ ਕੀ ਮਾਮਲਾ ਹੈ ਜਿਹੜਾ ਖਾਣ ਦਾ ਇੱਕ ਡੱਬਾ ਤੁਸੀਂ ਲੈ ਕੇ ਆਏ ਹੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ?
ਮੇਰਾ ਨਾਮ ਬੰਟੀ ਹੈ ਜੀ। ਠੀਕ ਹੈ ਜੀ। ਰਾਤੀ ਅਸੀਂ ਚਿੱਲੀ ਪਨੀਰ ਲਿੱਤਾ ਆਟਾ ਸਿੰਘ ਦੀ ਦੁਕਾਨ ਤੋਂ 140 ਰੁਪਏ ਦਾ ਜੀ। ਠੀਕ ਹੈ ਜੀ। ਉੱਥੇ ਅੰਨ੍ਹੇਵਾਹ ਸਬਜ਼ੀਆਂ ਨੰਗੀਆਂ ਪਈਆਂ। ਠੀਕ ਹੈ ਜੀ। ਰਸ਼ ਬਹੁਤ ਜ਼ਿਆਦਾ ਹੁੰਦਾ, ਕੋਈ ਚੀਜ਼ ਢੱਕਦੇ ਨਹੀਂ ਹੈਗੇ। 140 ਰੁਪਏ ਲਿੱਤਾ ਜੀ ਸਮਾਨ ਰਾਤ। ਰਾਤੀ ਖਾਣ ਲੱਗੇ, ਉਹਦੇ 'ਚ ਜਾਨਵਰ ਨਿਕਲੇ ਵਿੱਚ। ਹੁਣ ਦੱਸੋ ਇਹਦੇ ਬਾਰੇ। ਹੁਣ ਦੇਖੋ, ਪਹਿਲਾਂ ਕੇਕ ਆਇਆ, ਬੱਚੇ ਨੇ, ਉਹਦੀ ਡੈਥ ਹੋ ਗਈ। ਕੋਈ ਪ੍ਰਸ਼ਾਸਨ ਤੇ ਵੀ ਨਹੀਂ ਆਉਂਦਾ ਵੀ ਇਹ ਚੀਜ਼ ਢੱਕ ਲਈਏ, ਨਹੀਂ ਢੱਕ ਲਈਏ, ਸਿਰਫ ਪੈਸੇ ਇਕੱਠੇ ਕਰਨ ਦੀ ਆਦਤ ਪਈ ਵੀ ਇਹਨਾਂ ਨੂੰ। ਇਹ ਚੀਜ਼ਾਂ ਸਾਰੀਆਂ ਉਵੇਂ ਹੀ ਨੰਗੀਆਂ ਪਈਆਂ, ਮੱਖਣ ਵੀ ਉਵੇਂ ਨੰਗਾ ਪਿਆ, ਦਹੀਂ ਵੀ ਉਵੇਂ ਨੰਗਾ ਪਿਆ ਜੀ। ਰਸ਼ ਹੋ ਜਾਂਦਾ ਜ਼ਿਆਦਾ, ਕੰਟਰੋਲ ਹੁੰਦਾ ਨਹੀਂ ਇਹਨਾਂ ਤੋਂ ਚੀਜ਼ਾਂ ਨੂੰ। ਆ ਜ਼ਹਿਰੀਲੀ ਚੀਜ਼ ਵਿੱਚ ਦਿੱਤੀ ਆ ਰਾਤ ਨੂੰ। ਦੱਸੋ, ਮੇਰੇ ਬੱਚੇ ਢਿੱਲੇ ਹੋ ਗਏ, ਦੱਸੋ ਕਿਹਨੂੰ ਕਹੀਏ?
ਬੰਟੀ ਜੀ, ਜਦੋਂ ਡੱਬਾ ਤੁਸੀਂ ਘਰੇ ਲੈ ਕੇ
ਇਹ ਖਾਣ ਤੇ ਥੋੜ੍ਹੀ ਅਸੀਂ ਖਾਈ ਤੇ ਜਦੋਂ ਮੇਰੇ ਘਰ ਦੇ ਕਹਿੰਦੇ ਦੇਖਣਾ ਕਾਲਾ ਜਿਹਾ, ਮੇਰੀ ਬੇਟੀ ਕਹਿੰਦੀ ਕਾਲਾ ਜਿਹਾ ਕਿ ਦੇਖਣਾ ਜਿਹੜੀ ਕੀ ਹੈ। ਫਿਰ ਮੈਂ ਦੇਖਿਆ, ਮੈਂ ਕਿਹਾ ਕੁਛ ਨਹੀਂ ਹੈ ਵੈਸੇ। ਫਿਰ ਦੇਖਿਆ ਜੀ ਲੈਟ ਵਿੱਚ ਆ ਕੇ ਇਹ ਜਾਨਵਰ ਸੀ।
ਮਤਲਬ ਬੇਟੀ ਦੀ ਪਲੇਟ ਦੇ ਵਿੱਚੋਂ ਤੁਸੀਂ ਇਹ ਇਕੱਠਾ ਕੀਤਾ?
ਹਾਂਜੀ ਹਾਂ। ਤੇ ਉਸ ਤੋਂ ਬਾਅਦ ਅਸੀਂ ਫਿਰ ਬੇਟੀ ਨੂੰ ਦਵਾਈ ਦਵਾਈ ਦਵਾਤੀ ਸੀ ਰਾਤ ਡਾਕਟਰ ਜੋਸ਼ੀ ਦੇ। ਠੀਕ ਹੈ ਜੀ। ਉਹਨੂੰ ਉਲਟੀ ਆਲਟੀ ਇੱਕ ਅੱਧੀ ਆਈ, ਠੀਕ ਹੋ ਗਈ। ਮਤਲਬ ਹੁਣ ਮੈਂ ਇਹ ਚੀਜ਼ ਪ੍ਰਸ਼ਾਸਨ ਨੂੰ ਇਹ ਮੰਗ ਆ ਮੇਰੀ, ਦੇਖੋ ਇਹ ਚੀਜ਼ਾਂ ਅਣਗਹਿਲੀਆਂ ਹੋਰ ਕਿਆ ਹੈ, ਆਪਣੀ ਪੈਸੇ ਕਮਾਉਣ ਪਿੱਛੇ ਨਾ ਚੀਜ਼ ਢੱਕਦੇ ਆ ਨਾ ਵਾਸਤਾ, ਅੰਨ੍ਹੇਵਾਹ ਰਸ਼ ਹੋ ਜਾਂਦਾ, ਚੀਜ਼ਾਂ ਨੰਗੀਆਂ ਰਹਿੰਦੀਆਂ। ਮੈਂ ਤਾਂ
ਤੁਸੀਂ ਦੁਕਾਨਦਾਰ ਕੋਲ ਗਏ ਸੀਗੇ ਜਦੋਂ ਇਹ ਸ਼ਿਕਾਇਤ ਲੈ ਕੇ ਵੀ ਆ ਤੁਹਾਡੇ ਸਮਾਨ ਤੋਂ ਏਦਾਂ?
ਇਹ ਗਏ।
ਤੁਹਾਨੂੰ ਲੱਗਦਾ ਨਹੀਂ ਆਪਣੇ ਬੰਟੀ ਜੀ ਵੀ ਲੱਗਦਾ ਵੀ ਜਿਵੇਂ ਤੁਸੀਂ ਸ਼ਾਕਾਹਾਰੀ ਭੋਜਨ ਖਾ ਰਹੇ ਹੋ, ਇਹਦੇ ਵਿੱਚ ਇਹ ਚੀਜ਼ਾਂ ਜਿਵੇਂ ਕੋਕਰੇਚ ਖਵਾਇਆ ਜਾ ਰਿਹਾ, ਮਾਸਾਹਾਰੀ ਖਵਾਇਆ ਜਾ ਰਿਹਾ, ਤੁਹਾਨੂੰ ਲੱਗਦਾ ਨਹੀਂ ਵੀ ਧਰਮ ਦੇ ਉੱਪਰ ਉਹ ਚੀਜ਼ ਆ ਸਕਦੀ ਹੈ?
ਹਾਂਜੀ, ਉੱਥੇ ਸਾਰਾ ਵੈਸ਼ਨੂੰ ਹੈ। ਇਹ ਤਾਂ ਹੁਣ ਵੈਸ਼ਨੂੰ ਦਾ ਕਾਹਦਾ ਰਹਿ ਗਿਆ ਜੀ? ਇੱਕ ਤਾਂ ਬੰਦਾ ਚਿਕਨ ਖਾ ਰਿਹਾ, ਚਲੋ ਪਤਾ ਵੀ ਚਿਕਨ ਖਾ ਰਹੇ ਆ। ਹੁਣ ਜਦ ਮੇਰੀ ਬੇਟੀ ਖਾਂਦੇ ਨਹੀਂ, ਆਹ ਚੀਜ਼ ਖਾ ਲੈਂਦੇ, ਫਿਰ ਦੱਸੋ ਪਤਾ ਨਹੀਂ ਬਚਦੇ, ਪਤਾ ਨਹੀਂ ਬਚਦੇ।
ਤੁਹਾਨੂੰ ਲੱਗਦਾ ਨਹੀਂ ਕਿ ਉਹਦੇ ਕੋਈ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ ਵੀ
ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੇ ਸਾਡੇ ਵਰਗਾ ਕੁਛ ਜਾਏਗਾ, ਅਗਲਾ ਕਹੇ ਪ੍ਰਧਾਨ ਬੰਦਾ ਜੀ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਸਾਨੂੰ ਤਾਂ ਇਹ ਗੱਲ, ਮੈਂ ਉਹਦੇ ਕੋਲ ਗਿਆ ਨਹੀਂ, ਮਤਲਬ ਉਸ 'ਤੇ ਕਾਰਵਾਈ ਕਰਵਾਉਣਾ ਚਾਹੁੰਦਾ ਕਿ ਅੱਗੇ ਦੀ ਥੋੜ੍ਹੀ ਕੇਅਰ ਹੋ ਜਾਏਗੀ, ਕਿ ਉਹਨੂੰ ਨਸੀਹਤ ਵੀ ਲੱਗ ਜਾਏ ਵੀ ਚੀਜ਼ ਢੱਕ ਕੇ ਰੱਖੀਏ। ਵੀ ਅੱਜ ਕੱਲ੍ਹ ਤੁਹਾਨੂੰ ਪਤਾ ਚੀਜ਼ ਤਾਂ 140 ਰੁਪਏ ਦੀ ਹੈ, ਬੱਚੇ ਨੂੰ ਕੁਛ ਹੁੰਦਾ ਫਿਰ ਦੱਸੋ ਕਿਹਦੇ ਹੱਥ ਕਰਦੇ। ਇਹ ਫਿਰ ਕਹਿੰਦੇ ਜੀ ਆਹ ਕਰ ਲਓ, ਉਹ ਕਰ ਲਓ, ਇਹ ਕਰ ਲਓ। ਹੁਣ ਤੁਸੀਂ ਦੋ ਵਾਰੀ ਦੇਖਿਆ ਕੇਕ ਵਾਲੇ ਦਾ, ਚੋਕਲੇਟ ਵਾਲੇ ਦਾ, ਕੇਕ ਵਾਲਾ ਬਾਹਰ ਆ ਗਿਆ ਜੀ, ਬੱਚਾ ਨਹੀਂ ਸਾਡਾ ਮਿਲਿਆ। ਦੱਸੋ ਕਿੰਨੇ ਹੁਣ ਡੈਰੀ ਵਾਲੇ ਆ, ਦੁੱਧ ਐ ਨੰਗਾ ਪਿਆ ਹੁੰਦਾ, ਮੱਛਰ ਪਏ ਹੁੰਦੇ ਆ। ਜੇ ਉਹਨਾਂ ਨੂੰ ਕਹਿ ਦਈਏ ਢੱਕ ਦਾਂਗੇ ਜੀ, ਉਹ ਢੱਕਦੇ ਫੇਰ ਵੀ ਨਹੀਂ ਹੈਗੇ।
ਤੁਹਾਨੂੰ ਕੀ ਲੱਗਦਾ ਕਿਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਜੀ?
ਤੇ ਦੇਖੋ ਜਿਹੜੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਉਹ ਸਿਰਫ ਆਪਣੇ ਪੈਸੇ ਕੱਟਣ ਦੇ ਮਤਲਬ ਤੇ ਰੱਖਦੇ ਆ ਜੀ, ਚੀਜ਼ ਕੋਈ ਦੇਖਣੀ ਨਹੀਂ, ਨੌਕਰ ਰੱਖੇ ਆ ਭਈਏ, ਉਹ ਬਸ ਅੰਨ੍ਹੇਵਾਹ ਪਾਈ ਜਾਂਦੇ ਚੀਜ਼ਾਂ, ਫਟਾਫਟ ਪਾਈ ਜਾਂਦੇ। ਰਾਤ ਨੂੰ ਰਸ਼ ਹੁੰਦਾ ਐਡਾ ਕਿ ਕੋਈ ਦੇਖਦਾ ਨਹੀਂ, ਕੋਈ ਹਨੇਰੇ ਬਹਿ ਕੇ ਖਾ ਲੈਂਦਾ, ਮੈਨੂੰ ਤਾਂ ਨਹੀਂ ਲੱਗਦਾ ਹੀ ਬਚ ਜਾਂਦਾ ਜੀ, ਇਹ ਜਾਨਵਰ ਚਲਿਆ ਜਾਂਦਾ ਹੁੰਦਾ, ਮੇਰੇ ਹਿਸਾਬ ਨਾਲ ਬਚਣਾ ਸੀ।
ਮਤਲਬ ਜਾਨ ਵੀ ਜਾ ਸਕਦੀ ਸੀ।
ਹਾਂ ਜਾਂ ਰਾਤ ਮੇਰੀ ਬੇਟੀ ਨੂੰ ਉਲਟੀਆਂ ਲੱਗੀਆਂ।
ਇਹ ਖਾਣ ਤੋਂ ਬਾਅਦ ਵੀ ਉਲਟੀਆਂ ਲੱਗੀਆਂ?
ਹਾਂਜੀ, ਉਲਟੀਆਂ ਲੱਗੀਆਂ ਸੀ।
ਮੰਗ ਹੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੇ ਨੱਥ ਪਾਈ ਜਾਵੇ, ਥੋੜ੍ਹੀ ਜਿਹੀ ਬਣਦੀ ਕਾਰਵਾਈ ਕੀਤੀ ਜਾਵੇ।
ਜਸਵਿੰਦਰ ਸਿੰਘ ਜੀ।
ਭਾਜੀ, ਕੀ ਕੀ ਮਾਮਲਾ ਜਿਹੜਾ ਡੱਬੇ ਦੇ ਵਿੱਚ ਜਿਹੜਾ ਕੋਕਰੇਚ ਤੁਸੀਂ ਲੈ ਕੇ ਸਾਹਮਣੇ ਆਏ ਹੋ?
ਮਾਮਲਾ ਸਰ ਹੈ ਜੀ, ਰਾਤ ਅਸੀਂ ਗਏ ਆਗਾ ਸਿੰਘ ਦੇ ਢਾਬੇ ਤੇ, ਮੈਂ ਬਾਈਕ ਤੇ ਬੈਠਾ ਸੀ, ਪ੍ਰਧਾਨ ਜੀ ਨੇ ਸਬਜ਼ੀ ਲਈ ਹੈ ਤੇ ਅਸੀਂ ਚਲੇ ਗਏ ਆ। ਉਸ ਤੋਂ ਬਾਅਦ ਇਹ ਪ੍ਰਧਾਨ ਜੀ ਨੂੰ ਹੁਣ ਸਵੇਰੇ ਆ ਕੇ ਪੁੱਛਿਆ, ਇਹ ਕਹਿੰਦੇ ਵੀ ਇਹ ਕੋਕਰੇਚ ਆਇਆ। ਇੰਨੀ ਕੁ ਗੱਲ ਹੋਈ ਸਾਡੀ।
ਤੇ ਇਹਨਾਂ ਦਾ ਕਹਿਣਾ ਕਿ ਮਤਲਬ ਕੋਕਰੇਚ ਤੋਂ ਨਿਕਲਿਆ ਤਾਂ ਉਸ ਤੋਂ ਬਾਅਦ ਬੇਟੀ ਖਾਣ ਤੋਂ ਬਾਅਦ ਤਬੀਅਤ ਵੀ ਖਰਾਬ ਹੋ ਗਈ ਹੈ।
ਹਾਂ, ਦੱਸ ਰਹੇ, ਕਹਿੰਦੇ ਬੇਟੀ ਤਬੀਅਤ ਖਰਾਬ ਹੋਈ ਹੈ, ਉਲਟੀਆਂ ਤੇ ਕੀਤੀਆਂ।
ਤੁਸੀਂ ਜਦੋਂ ਖਰੀਦਣ ਗਏ, ਤੁਸੀਂ ਨਾਲ ਸੀਗੇ ਉਸ ਸਮੇਂ?
ਹਾਂ, ਮੈਂ ਬਾਹਰ ਬਾਈਕ ਤੇ ਬੈਠਾ ਸੀ ਬੁਲਟ ਤੇ, ਤੇ ਪ੍ਰਧਾਨ ਜੀ ਅੰਦਰ ਲੈਣ ਗਏ ਸਬਜ਼ੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਤਲਬ ਇਹਦੇ ਵਿੱਚ ਕਾਕਰੋਚ ਨਿਕਲ
ਮੈਨੂੰ ਹੁਣ ਸਵੇਰੇ ਦੱਸਿਆ ਜੀ ਇਹਨਾਂ ਨੇ, ਹਾਂ ਵੀ ਕੋਕਰੇਚ ਨਿਕਲਿਆ ਸਬਜ਼ੀ ਚੋਂ।
ਕੀ ਕਹਿਣਾ ਚਾਹੋਗੇ, ਕਿਸ ਦੀ ਜ਼ਿੰਮੇਵਾਰੀ ਬਣਦੀ ਹੈ?
ਜ਼ਿੰਮੇਵਾਰ ਤਾਂ ਦੇਖੋ ਨਾ ਢਾਬੇ ਵਾਲੇ ਦੀ ਬਣਦੀ ਹੈ, ਥੋੜਾ ਸਫਾਈ ਰੱਖਣ, ਧਿਆਨ ਰੱਖਣ। ਮੰਨ ਲਓ ਬੱਚੇ ਨੂੰ ਕੁਝ ਹੋ ਜਾਂਦਾ, ਥੋੜਾ ਹਿਸਾਬ ਕਿਤਾਬ ਰੱਖਣਾ ਚਾਹੀਦਾ। ਉੱਥੇ ਤੇ ਰਸ਼ ਪੈ ਰਿਹਾ ਜੀ, ਅੰਨੇਵਾਹ ਭਈਏ ਫਟਾਫਟ ਦੱਬੀ ਤੁਰੀ ਜਾਂਦੇ ਨੇ, ਸਾਰੀ ਚੀਜ਼ਾਂ ਨੰਗੀਆਂ ਪਈਆਂ ਜੀ ਉਹਨਾਂ ਦੀਆਂ। ਥੋੜਾ
ਕੀ ਲੱਗਦਾ ਸੀ ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਇਹਦੇ ਨਾਲ ਜੇ ਆਪਾਂ ਇਹ ਗੱਲ ਕਰੀਏ?
ਨੁਕਸਾਨ ਤਾਂ ਦੇਖੋ ਭਾਜੀ ਹੈ ਹੀ, ਜਿਹੜੀ ਗੱਲ ਹੈ, ਬੱਚੇ ਨੂੰ ਕੁਝ ਕੁਝ ਹੋ ਸਕਦਾ ਹੈ। ਜੇ ਮੰਨ ਲਓ ਕੋਈ ਵੱਡੀ ਚੀਜ਼ ਹੁੰਦੀ, ਹੁਣ ਤਾਂ ਚਲ ਚੀਜ਼ ਛੋਟੀ ਛੋਟੀ ਉਲਟੀਆਂ ਲੱਗ ਕੇ ਸਰ ਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਹੈ ਵੀ ਇਹਨਾਂ ਨੂੰ ਆਪਣਾ ਪ੍ਰਸ਼ਾਸਨ ਨੂੰ ਮੰਗ ਇਹੀ ਵੀ ਇਹਨਾਂ ਦੇ ਨੱਥ ਪਈ ਜਾਵੇ, ਜਿੰਨੇ ਵੀ ਇਹ ਆਪਣਾ ਸਾਫ ਸੁਥਰੀਆਂ ਚੀਜ਼ਾਂ ਨਹੀਂ ਵੇਚਦੇ, ਥੋੜਾ ਧਿਆਨ ਨਹੀਂ ਰੱਖਦੇ।
ਤੁਹਾਨੂੰ ਲੱਗਦਾ ਨਹੀਂ ਕਿ ਪਟਿਆਲੇ 'ਚ ਇਸ ਤਰ੍ਹਾਂ ਦੀ ਘਟਨਾ ਕਾਫੀ ਹੋ ਰਹੀਆਂ ਨੇ, ਪਰ ਸਿਹਤ ਵਿਭਾਗ ਕੋਈ
ਘਟਨਾ ਤਾਂ ਹੁਣ ਤੁਸੀਂ ਦੇਖੋ, ਤੁਸੀਂ ਖਬਰਾਂ ਲਾਉਂਦੀ ਜੇ, ਕੋਈ ਨਾ ਕੋਈ ਘਟਨਾ ਤਾਂ ਹੋਈ ਰਹਿੰਦੀ ਹੈ, ਕਿਤੇ ਚਾਕਲੇਟ ਹੋ ਗਈ, ਕਿਤੇ ਕੇਕ ਵਾਲੀ ਹੋ ਗਈ, ਕਿਤੇ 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 ਹੋ ਗਈ, ਕੋਈ ਨਵੀਂ ਨਵੀਂ ਤਾਂ ਖਬਰ ਆਈ ਰਹਿੰਦੀ ਰੋਜ਼ ਰੋਜ਼।
ਜਿਵੇਂ ਵਿਭਾਗ ਨੂੰ ਲੱਗਦਾ ਨਹੀਂ ਇਹ ਵਾਰ-ਵਾਰ ਚੈਕਿੰਗ ਕਰਨੀ ਚਾਹੀਦੀ ਹੈ, ਧਿਆਨ ਰੱਖਣਾ ਚਾਹੀਦਾ, ਕਿਉਂਕਿ ਲੋਕ ਜਿਵੇਂ ਤੁਸੀਂ ਕਹਿ ਰਹੇ ਹੋ ਖੁੱਲੇ ਦੇ ਵਿੱਚ ਤੁਸੀਂ ਉਹ ਵਰਤਾ ਰਹੇ ਹੋ।
ਇਹ ਤਾਂ ਭਾਜੀ ਹੋਣੀਆਂ ਚਾਹੀਦੀਆਂ ਵਿਭਾਗ ਦੀਆਂ, ਵਿਭਾਗ ਦੀ ਜ਼ਿੰਮੇਵਾਰੀ ਹੈ। ਲੋਕ ਦੇਖੋ ਰੇਹੜੀਆਂ ਲੱਗੀਆਂ ਖੁੱਲੇ 'ਚ, ਸਾਰਾ ਕੁਝ ਵੇਚੀ ਜਾ ਰਹੇ ਨੇ, ਵਿੱਚ ਹੀ ਮੱਖੀਆਂ ਮੱਛਰ ਸਭ, ਜੋ ਭਾਂਡੇ ਟਿੰਡੇ ਗੰਦੇ ਨਾਲੇ ਉੱਤੇ ਲਾਏ ਹੋਏ ਨੇ, ਸਭ ਦੱਬੀ ਤੁਰੀ ਜਾਂਦੇ ਨੇ, ਕੋਈ ਸਫਾਈ ਵੱਲ ਤਾਂ ਧਿਆਨ ਹੈ ਨਹੀਂਗਾ। ਵਿਭਾਗ ਦੀ ਜ਼ਿੰਮੇਵਾਰੀ ਬਣਦੀ ਚਾਹੀਦੀ ਹੈ। ਸਾਡੀ ਤਾਂ ਇਹੀ ਮੰਗ ਹੈ ਜੀ ਪ੍ਰਸ਼ਾਸਨ ਤੋਂ ਵੀ ਇਨਸਾਫ ਹੋਣਾ ਚਾਹੀਦਾ।